ਤੁਸੀਂ ਆਹ ਨਾ ਇੱਕ ਵੀਡੀਓ ਵੇਖੋ, ਫਿਰ ਬਾਕੀ ਗੱਲ ਬਾਅਦ ਚ ਕਰਦੇ ਹਾਂ।
ਹੱਸਣ ਲੱਗਿਆ ਵੀ ਸ਼ਰਮ ਆਉਂਦੀ ਆ। ਗਿੱਪੀ ਗਰੇਵਾਲ ਮੈਨੂੰ ਕਹਿੰਦਾ ਕਹਿੰਦਾ ਬਾਬਾ ਜੀ ਵੀ ਅਸੀਂ ਫਿਲਮ ਦਿਖਾਈ ਆ ਕਈ ਸਿੰਘਾਂ ਨੂੰ, ਅਕਾਲ ਫਿਲਮ ਆਈ ਸੀ, ਕਿੰਨਾ ਰੌਲਾ ਰਿਹਾ ਹੁੰਦਾ। ਮੈਂ ਕਿਹਾ ਅੱਛਾ, ਤੇ ਕਹਿੰਦੇ ਵੀ ਤੁਸੀਂ ਵੀ ਦੇਖਿਆ, ਆਪਾਂ ਵੀ ਦੇਖਿਆ ਚਲੋ। ਤੇ ਉਹ ਕਹਿੰਦਾ ਵੀ ਬੁੱਢੇ ਦਲ ਵਾਲੇ ਸਿੰਘਾਂ ਨੂੰ ਅਸੀਂ ਦਿਖਾਈ ਆ, ਵੀ ਸਾਨੂੰ ਸਾਰਿਆਂ ਨੇ ਐਪਰੀਸ਼ੀਏਟ ਕਰਿਆ। ਉਹ ਮੈਨੂੰ ਫੋਨ ਲਾ ਕੇ ਰਾਤ ਨੂੰ ਕਹਿੰਦਾ, ਬਾਬਾ ਜੀ ਨਿਹੰਗ ਕਿੰਨੀ ਕਿਸਮ ਦੇ ਨੇ?
ਹੂੰ ਕਿਉਂ?
ਕਹਿੰਦਾ ਕਿੰਨੀ ਕਿਸਮ ਦੇ ਹੁੰਦੇ ਨੇ। ਮੈਂ ਕਿਹਾ ਕੀ ਗੱਲ ਹੋਈ? ਕਹਿੰਦਾ ਵੀ ਮੈਂ ਬੱਤੀ ਲੱਖ ਰੁਪਈਆ ਹੁਣ ਤੱਕ ਵੰਡ ਚੁੱਕਿਆ, ਤੀਹ ਬੱਤੀ ਲੱਖ ਰੁਪਈਆ। ਸਵੇਰ ਨੂੰ ਕਹਿੰਦਾ ਟੈਚੀ ਭਰ ਕੇ ਜਾਈਦਾ, ਸ਼ਾਮ ਨੂੰ ਵੰਡ ਆਈਦਾ ਵੀ ਫਿਲਮ ਦੇਖ ਲਓ ਜੀ, ਦੇਖ ਤਾਂ ਲਓ, ਮਾੜਾ ਫੇਰ ਕਹਿ ਲਿਓ ਹਨਾ।
ਹੂੰ
ਵੀ ਕਹਿੰਦਾ ਵੀ ਕੋਈ ਚਾਰ ਲੱਖ ਮੁੱਲ ਲਾ ਰਿਹਾ ਉਹਦਾ, ਕੋਈ ਲੱਖ ਰੁਪਈਆ ਕਹਿ ਕੇ, ਕੋਈ ਇਕੱਤੀ ਹਜ਼ਾਰ।
ਗਿੱਪੀ ਬਾਈ ਨੂੰ ਕਹੋ ਲਿਸਟ ਦਵੇ ਫਿਰ ਸਾਰੀ।
ਨਹੀਂ, ਪਰ ਦੇਖੋ ਮੇਰੇ ਵਾਸਤੇ ਦੁੱਖ ਦੀ ਗੱਲ ਇਹ ਆ ਵੀ ਯਾਰ ਉਹ ਉਹ ਤਾਂ ਇੱਕ ਉਹ ਤਾਂ ਇੱਕ ਨਾਰਮਲ ਬੰਦਾ ਹੈ, ਉਹ ਉਹਨੂੰ ਸਿੱਖ ਧਰਮ ਬਾਰੇ ਕੁਝ ਨਹੀਂ ਪਤਾ।
ਬਾਈ ਇਹਦਾ ਕੌੜਾ ਸੱਚ ਆ ਦੇਖੋ, ਆਪਾਂ ਹਾਂ ਨਹੀਂ ਨਹੀਂ ਬਾਈ, ਇਹ ਮੈਨੂੰ ਪਤਾ, ਸਾਰੇ ਲੋਕਾਂ ਨੂੰ ਹੀ ਪਤਾ। ਆਪਾਂ ਇੱਥੇ ਬਹਿ ਕੇ ਜਿੰਨੀ ਮਰਜ਼ੀ ਚੰਗੀਆਂ ਗੱਲਾਂ ਕਰੀ ਜਾਈਏ, ਤੁਸੀਂ ਉਧਰੋਂ ਪਰਦੇ ਪਾਈ, ਉਧਰੋਂ ਮੈਂ ਪਾਈ ਜਾਵਾਂ, ਉਹ ਬਹੁਤ ਕੁਝ ਰਿਹਾ, ਔਰ ਬਹੁਤਾ ਲੋਕਾਂ ਨੂੰ ਪਤਾ ਵੀ ਹੈ।
ਹਾਂ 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 ਉਹ ਬਹੁਤ ਕੁਝ ਰਿਹਾ। ਨੱਬੇ ਪਰਸੈਂਟ ਮਤਲਬ, ਹਾਂ ਨੱਬੇ ਪਰਸੈਂਟ ਮਤਲਬ ਸਮਝੌਤੇ ਹੁੰਦੇ ਹੀ ਐ ਨੇ। ਹੁਣ ਤੁਸੀਂ ਦੇਖੋ ਬੰਦੇ ਨੇ ਫਿਲਮ ਦਿਖਾਈ ਆ ਤੇ ਜਿਹੜੇ ਅੱਗੇ ਮਤਲਬ ਦੇਖਣ ਵਾਲੇ ਕਹਿ ਰਹੇ ਨੇ ਵੀ ਚਾਰ ਲੱਖ ਰੁਪਏ ਲਵਾਂਗੇ ਜੀ ਤਾਂ ਦੇਖਾਂਗੇ,
ਤੇ ਤਾਂ ਫਿਰ ਜਿਹੜੀ ਸਟੇਟਮੈਂਟ ਦੇਣੀ ਫਿਰ ਉਹਦੇ ਅਲੱਗ ਪੈਸੇ, ਜਿਹੜੇ ਇੰਟਰਵਿਊ 'ਚ ਚਾਰ ਲੱਖ ਉਹਦਾ ਹੀ।
ਤੇ ਉਸ ਚਾਰ ਲੱਖ ਦਾ ਆਉਂਦਾ ਹੀ। ਹਾਂ ਦੇਖੋ ਕੀ।
ਤੁਸੀਂ ਆਹ ਵੀਡੀਓ ਨੂੰ ਹੁਣ ਸਾਰਿਆਂ ਨੇ ਵੇਖ ਲਈ ਹੋਣੀ ਆ। ਇਸ ਵੀਡੀਓ ਵਿੱਚ ਕਿੰਨੀ ਸੱਚਾਈ ਆ ਤੇ ਕਿੰਨੀ ਸੱਚਾਈ ਨਹੀਂ ਹੈਗੀ, ਜਾਂ ਇਸ ਗੱਲ ਬਾਰੇ ਗਿੱਪੀ ਗਰੇਵਾਲ ਨੂੰ ਪਤਾ ਗਾ ਤੇ ਜਾਂ ਪਤਾ ਗਾ ਗੁਲਾਬ ਸਿੰਘ ਨੂੰ। ਮੈਨੂੰ ਲੱਗਦਾ ਗਾ ਕਿ ਜਿਸ ਸਮੇਂ ਅਕਾਲ ਫਿਲਮ ਦੀ ਆਲੋਚਨਾ ਹੋ ਰਹੀ ਸੀ, ਉਸ ਸਮੇਂ ਲੋਕਾਂ ਨੇ ਬਹੁਤ ਸਾਰੇ ਸਵਾਲ ਕੀਤੇ ਸੀ, ਸਵਾਲ ਪੁੱਛੇ ਵੀ ਸੀ ਕਿ ਜਿਹੜੇ ਲੋਕ ਸਿਨੇਮੇ ਭਰ ਰਹੇ ਨੇ ਜਾ ਕੇ, ਕੀ ਤੁਸੀਂ ਉਹਨਾਂ ਨੂੰ ਪੈਸੇ ਦੇ ਕੇ ਬੁਲਾ ਰਹੇ ਹੋ? ਜਿਹੜੀਆਂ ਸਟੇਟਮੈਂਟਾਂ ਤੁਹਾਡੇ ਹੱਕ ਵਿੱਚ ਜਾ ਰਹੀਆਂ ਨੇ, ਕੀ ਉਹ ਲੋਕ ਤੁਹਾਡੇ ਪੈਸੇ ਦੇ ਕੇ ਆ ਰਹੇ ਨੇ ਜਾਂ ਇਹ ਆਪਣੀ ਮਰਨ ਮਰਜ਼ੀ ਦੇ ਨਾਲ ਸਟੇਟਮੈਂਟਾਂ ਦੇ ਰਹੇ ਨੇ? ਤਾਂ ਇਹਨਾਂ ਲੋਕਾਂ ਨੇ ਕਿਹਾ ਸੀਗਾ, ਫਿਲਮ ਦੇ ਵੱਡੇ ਵੱਡੇ ਡਾਇਰੈਕਟਰਾਂ ਨੇ ਜਾਂ ਗਿੱਪੀ ਗਰੇਵਾਲ ਨੇ ਵੀ ਈਵਨ ਕਿਹਾ ਸੀਗਾ ਕਿ ਅਸੀਂ ਇਹਨਾਂ ਨੂੰ ਪੈਸੇ ਦੇ ਕੇ ਨਹੀਂ ਬੁਲਾਇਆ, ਅਸੀਂ ਇਹਨਾਂ ਨੂੰ ਇਸ ਕਰਕੇ ਬੁਲਾਇਆ ਗਾ ਕਿ ਇਹ ਫਿਲਮ ਦੇ ਵਿੱਚ ਜੇ ਕੋਈ ਕਮੀ ਆ ਤਾਂ ਉਹਨੂੰ ਸਾਨੂੰ ਦੱਸ ਸਕਣ, ਜੇ ਚੰਗੀ ਲੱਗੀ ਆ ਤਾਂ ਚੰਗਾ ਬੋਲ ਸਕਣ। ਪਰ ਜਿਵੇਂ ਕਿ ਹੁਣ ਬਾਬੇ ਗੁਲਾਬ ਸਿੰਘ ਨੇ ਇਸ ਗੱਲ ਬਾਰੇ ਬੋਲਿਆ ਗਾ ਕਿ ਮੈਨੂੰ ਉਹਦਾ ਫੋਨ ਆਇਆ, ਉਹਨਾਂ ਨੇ ਮੈਨੂੰ ਇਹ ਗੱਲ ਕਹੀ ਹੈ ਨਾ, ਤਾਂ ਮੈਨੂੰ ਲੱਗਦਾ ਇਸ ਗੱਲ ਨੂੰ ਜੇ ਦੱਸਣਾ ਬਣਦਾ ਸੀ ਤਾਂ ਉਸ ਸਮੇਂ ਹੀ ਦੱਸਣਾ ਬਣਦਾ ਸੀਗਾ ਜਦੋਂ ਲੋਕ ਇਸ ਗੱਲ ਦਾ ਸਵਾਲ ਪੁੱਛ ਰਹੇ ਸੀਗੇ ਬਈ ਕੀ ਇਹ ਲੋਕ ਜਿਹੜੇ ਆ ਰਹੇ ਨੇ ਤੁਹਾਡੇ ਹੱਕ ਵਿੱਚ ਸਟੇਟਮੈਂਟਾਂ ਦੇ ਰਹੇ ਨੇ। ਜਦੋਂ ਲੋਕ ਪੁੱਛ ਰਹੇ ਸੀ ਉਹਨਾਂ ਬਾਰੇ, ਉਸ ਸਮੇਂ ਬੋਲਣਾ ਸਹੀ ਸਮਾਂ ਸੀਗਾ।
ਹੁਣ ਬੋਲਣ ਦਾ ਕੋਈ ਫਾਇਦਾ ਨਹੀਂ ਹੈਗਾ। ਮੈਂ ਇਸ ਗੱਲ ਬਾਰੇ ਪਹਿਲਾਂ ਵੀ ਇਸ ਗੱਲ ਬਾਰੇ ਬੋਲਿਆ ਸੀਗਾ ਕਿ ਐਸ ਜੀ ਪੀ ਸੀ ਨੂੰ ਇੱਕ ਕੋਈ ਕਮੇਟੀ ਬਣਾਉਣੀ ਚਾਹੀਦੀ ਆ ਕਿ ਜਦੋਂ ਵੀ ਕੋਈ ਧਾਰਮਿਕ ਫਿਲਮ ਬਣ ਰਹੀ ਆ, ਉਹ ਜਿਹੜੀ ਟੀਮ ਫਿਲਮ ਬਣਾ ਰਹੀ ਆ ਜਾਂ ਕੋਈ ਐਕਟਰ ਬਣਾ ਰਿਹਾ, ਉਹ ਸਾਰੀ ਕਹਾਣੀ ਜਾਂ ਸਾਰਾ ਇਤਿਹਾਸ ਪਹਿਲਾਂ ਉਸ ਕਮੇਟੀ ਨੂੰ ਸੁਣਾਵੇ। ਫਿਰ ਜਦੋਂ ਫਿਲਮ ਬਣਦੀ ਆ ਗਈ, ਫਿਲਮ ਕੰਪਲੀਟ ਹੋਣ ਤੋਂ ਬਾਅਦ ਉਹਨਾਂ ਨੂੰ ਦਿਖਾਈ ਜਾਵੇ, ਫਿਰ ਉਹ ਕੋਈ ਸਿੱਟਾ ਕੱਢਣ ਕਿ ਉਹ ਫਿਲਮ ਨੂੰ ਰਿਲੀਜ਼ ਕਰਨਾ ਜਾਂ ਨਹੀਂ ਕਰਨਾ। ਹੁਣ ਇੱਥੇ ਇੱਕ ਗੱਲ ਬਹੁਤ ਜ਼ਰੂਰੀ ਗੱਲ ਆ ਗਈ ਵੀ ਉਹ ਜਿਹੜੇ ਲੋਕ ਦੇਖ ਰਹੇ ਨੇ ਫਿਲਮ, ਜਿਹੜੇ ਇਹ ਸਿੱਟਾ ਕੱਢਣਗੇ ਕਿ ਇਹ ਫਿਲਮ ਦਿਖਾਉਣੀ ਚਾਹੀਦੀ ਆ ਜਾਂ ਨਹੀਂ ਦਿਖਾਉਣੀ ਚਾਹੀਦੀ ਆ, ਉਹ ਪਹਿਲਾਂ ਫਿਲਮ ਦੇਖਣ, ਫਿਰ ਕੋਈ ਫਿਲਮ ਬਾਰੇ ਸਪਸ਼ਟੀਕਰਨ ਦੇਣ ਜਾਂ ਕੋਈ ਆਪਣੀ ਰਾਏ ਦੇਣ। ਉਹ ਚੰਗੀ ਸੋਚ, ਚੰਗੇ ਨੂੰ ਚੰਗਾ ਤੇ ਮਾੜੇ ਨੂੰ ਮਾੜਾ ਕਹਿਣ ਵਾਲੇ ਹੋਣੇ ਚਾਹੀਦੇ ਨੇ। ਤਾਂ।